ਜਿੱਦਾਂ ਅਸੀਂ ਦੇਖਦੇ ਹਾਂ, ਮਾਤਾ ਪਿਤਾ ਟੀਵੀ ਸਾਹਮਣੇ ਲਗਾਇਆ ਹੁੰਦਾ ਤੇ ਬੱਚੇ ਨੂੰ ਖਵਾ ਰਹੇ ਹੁੰਦੇ ਨੇ, ਮੋਬਾਈਲ ਸਾਹਮਣੇ ਪਿਆ ਹੁੰਦਾ, ਬੱਚੇ ਨੂੰ ਖਵਾ ਰਹੇ ਨੇ, ਬੱਚਾ ਮੋਬਾਈਲ ਤੇ ਫੋਕਸ ਹੁੰਦਾ ਹੈ, ਉਹ ਖਾ ਚੰਗੀ ਭਲੇ ਰਹਿੰਦਾ ਹੁੰਦਾ, ਕਹਿੰਦੇ ਚਲੋ ਬੱਚਾ ਖਾ ਤਾਂ ਰਿਹਾ ਹੀ ਹੁੰਦਾ। ਕੀ ਨੁਕਸਾਨ ਹੈਗਾ?
ਬਹੁਤ ਨੁਕਸਾਨ ਹੈ, because ਬੱਚਾ ਬਿਲਕੁਲ ਵੀ ਮਾਈਂਡਫੁਲੀ ਨਹੀਂ ਖਾ ਰਿਹਾ। ਅਸੀਂ ਮਮਾ, ਜਦੋਂ ਬੱਚਾ ਟੀਵੀ ਦੇਖ ਰਿਹਾ ਹੈ, ਮਮਾ ਉਹਨੂੰ ਠੂਸੀ ਜਾ ਰਹੀ ਹੈ, ਖਵਾਈ ਜਾ ਰਹੀ ਹੈ, ਬਟ ਬੱਚੇ ਦਾ ਬਿਲਕੁਲ ਵੀ ਥਾਟ ਪ੍ਰੋਸੈਸ ਨਹੀਂ ਹੈ ਕਿ ਉਹਨੇ ਕੀ ਖਾਦਾ, ਕਿੱਦਾਂ ਖਾਦਾ, ਸਵਾਦ ਸੀ, ਨਹੀਂ ਸਵਾਦ ਸੀ, ਉਹਨੂੰ ਕਿਸੇ ਕਨਸੈਪਟ ਦਾ ਨਹੀਂ ਪਤਾ। ਸੋ ਇਹਦੇ ਨਾਲ ਕੀ ਹੈ, one, we are just pushing our kids ਕਿ ਅਸੀਂ ਬਹੁਤ ਜ਼ਿਆਦਾ ਖਵਾ ਦਿੰਦੇ ਹਾਂ, ਸਾਨੂੰ ਮਾਂ ਨੂੰ ਤਸੱਲੀ ਲੱਗਦੀ ਵੀ ਅਸੀਂ ਬਹੁਤ ਵਧੀਆ ਖਵਾਤਾ, ਬਟ then ਵਹੀ ਗੱਲ, ਮਾਈਂਡਫੁਲ ਨਹੀਂ ਹੈਗਾ ਬੱਚੇ ਦਾ ਖਾਣਾ। ਐਂਡ ਲੇਟਰ ਔਨ ਜੇ ਉਹੀ ਚੀਜ਼ ਤੁਸੀਂ ਉਹਨੂੰ ਕਿਸੇ ਹੋਰ ਟਾਈਮ ਖਵਾ ਰਹੇ ਹੋ, ਬਿਨਾਂ ਟੀਵੀ ਤੋਂ ਖਵਾ ਰਹੇ ਹੋ, ਨਹੀਂ ਖਾਏਗਾ।
ਅੱਛਾ ਜੀ।
So it's a bad habit. ਕੋਈ ਵੀ ਚੀਜ਼ ਦੀ ਹੈਬਿਟ, ਜਿਵੇਂ ਕਹਿੰਦੇ ਆ ਕਿ ਆਦਤ ਇੱਕ ਬੁਰੀ ਹੈ। ਸੋ ਇਹ ਟੀਵੀ ਦੇਖ ਕੇ ਖਵਾਣਾ ਦੀ ਬਹੁਤ ਸਾਰੀਆਂ ਕੰਪਲਿਕੇਸ਼ਨਸ ਨੇ। ਵਨ, ਤੁਹਾਡਾ ਬੱਚਾ ਵੈਸੇ ਹੀ ਡਿਸਟਰੈਕਟਡ ਖਾਏਗਾ, ਉਹਨੂੰ ਖਾਣੇ ਦਾ ਪਤਾ ਹੀ ਨਹੀਂ ਲੱਗਦਾ, ਉਹਨੂੰ ਸਵਾਦ ਦਾ ਨਹੀਂ ਪਤਾ ਬੱਚੇ ਨੂੰ, ਭੁੱਖ ਦਾ ਨਹੀਂ ਪਤਾ। ਐਂਡ ਮੋਰ ਓਵਰ, ਜਿਹੜਾ ਆਪਾਂ ਮੀਡੀਆ ਦੇ ਨਾਲ ਨਾਲ ਅਟੈਚਡ ਬੱਚਾ ਜਿਹੜਾ ਖਾਂਦਾ ਹੈ ਨਾ, ਉਹ ਐਂਕਸ਼ੀਅਸ ਮਾਈਂਡ ਨਾਲ ਖਾਂਦਾ ਹੈ। ਸੋ it's not, again ਉਹੀ ਵਰਡ, ਮਾਈਂਡਫੁਲਨੈਸ ਨਾਲ ਨਹੀਂ ਖਾਂਦਾ। ਸੋ ਉਹਦਾ ਨਾ ਤਾਂ ਸਾਨੂੰ ਕੋਈ ਨਿਊਟ੍ਰੀਟਿਵ ਵੈਲਿਊ ਤੇ ਆਪਾਂ ਉਹਦੇ ਕੰਪਰੋਮਾਈਜ਼ ਕਰ ਰਹੇ ਹਾਂ, ਵਨ। ਸੈਕਿੰਡ, ਉਹਨੂੰ ਆਪ ਐਂਗਜ਼ਾਇਟੀ ਬਹੁਤ ਹੈ, ਉਹਨੇ ਉਹ ਇਸ ਚੀਜ਼ ਨੂੰ ਕੋਰਿਲੇਟ ਕਰਨ ਲੱਗ ਜਾਂਦਾ ਹੈ ਵੀ ਜਦੋਂ ਮੈਂ ਖਾਣਾ ਹੈ ਉਦੋਂ ਮੇਰਾ ਧਿਆਨ ਕਿਤੇ ਹੋਰ ਹੋਣਾ ਚਾਹੀਦਾ ਹੈ, ਡਿਸਟਰੈਕਟਡ ਹੀ ਖਾਣਾ ਹੈ ਉਹਨੇ। ਉਹ ਮੰਮੀਆਂ ਵੀ ਤੁਹਾਨੂੰ ਆ ਕੇ ਇਹੀ ਕੰਪਲੇਨ ਕਰਨਗੀਆਂ ਕਿ ਬਸ ਅਸੀਂ ਓਨੀ ਦੇਰ ਲਈ ਟੀਵੀ ਦਿਖਾਉਂਦੇ ਆ ਜੀ, ਓਨੀ ਦੇਰ ਲਈ ਫੋਨ ਦੇਖਦਾ ਹੈ ਜਿੰਨੀ ਦੇਰ ਉਹਨੇ ਖਾਣਾ ਖਾਣਾ ਹੈ। But this is absolutely wrong. ਆਪਣਾ ਜਿਹੜਾ
ਫਿਊਚਰ 'ਚ ਉਹਦਾ ਨੁਕਸਾਨ ਵੱਧਦਾ ਜਾਏਗਾ ਜੇਕਰ ਬੱਚਾ ਧਿਆਨ ਹੀ ਨਹੀਂ ਹੈਗਾ, ਬੱਚਾ ਖਾ ਰਿਹਾ ਹੈ ਤਾਂ ਉਹ ਜ਼ਿਆਦਾ ਖਾ ਰਿਹਾ ਹੈ ਜੋ।
ਤਾਂ ਹੀ ਤਾਂ that's what we are dealing with. Obese ਬੱਚੇ ਹੈ, ਬਹੁਤ ਜ਼ਿਆਦਾ ਖਾਂਦੇ ਹੈ। ਮੋਰ ਓਵਰ ਖਾਂਦੇ ਵੀ ਉਹ ਨਾਰਮਲ ਖਾਣਾ ਨਹੀਂ ਖਾਣਗੇ, ਜੰਕ ਜ਼ਿਆਦਾ ਖਾਣਗੇ, because they are all distracted ਨਾ ਜੀ। ਮਾਈਂਡ ਤਾਂ ਉੱਥੇ ਹੈ ਹੀ ਨਹੀਂ ਨਾ ਜਿੱਥੇ ਆਪਾਂ ਖਾਣਾ ਖਾ ਰਹੇ ਹਾਂ। ਔਰ ਆਪਣਾ ਜੋ ਕਲਚਰ ਹੈ ਜਾਂ ਆਪਣਾ ਜੋ ਆਪਾਂ ਨੂੰ ਸਿਖਾਇਆ ਗਿਆ ਉਹ ਇਹ ਹੈ ਕਿ ਪਾਠ ਕਰੋ ਪਹਿਲਾਂ, ਫਿਰ ਤੁਸੀਂ ਪੂਜਾ ਕਰੋ ਖਾਣੇ ਦੀ, ਫਿਰ ਤੁਸੀਂ ਖਾਣਾ ਖਾਂਦੇ ਹੋ। ਐਂਡ ਤੁਸੀਂ ਹਰ ਇੱਕ ਨੂੰ ਖਾਂਦੇ ਹੋ, ਕਿਸੇ ਨਾਲ ਬੋਲੋ ਵੀ ਨਹੀਂ, because ਤੁਸੀਂ ਤਾਂ ਹੀ ਮਾਈਂਡਫੁਲੀ ਖਾਂਦੇ ਹੋ। ਪਰ ਇਹ ਸਾਰੀ ਚੀਜ਼ਾਂ ਤੋਂ ਤਾਂ ਆਪਾਂ ਬਹੁਤ ਦੂਰ ਜਾ ਰਹੇ ਹਾਂ।
ਬਿਲਕੁਲ ਬਿਲਕੁਲ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇਹ ਜ਼ਰੂਰੀ ਜਾਣਕਾਰੀ ਸਾਡੇ ਨਾਲ ਸਾਂਝੀ ਕੀਤੀ। Thank you so much ਜੀ।
Thank you ਜੀ।